ਹਾਂਜੀ, ਜਰਮਨ ਤੋਂ welcome ਸਾਰਿਆਂ ਨੂੰ। ਅੱਜ ਜਰਮਨ ਦੀ ਸਵੇਰ ਦਾ ਨਜ਼ਾਰਾ ਤੁਹਾਨੂੰ ਦਿਖਾਉਣਾ ਕੁਛ। ਤੇ ਬਾਬਿਓ, ਜੇ ਤੁਸੀਂ ਪਾਸਪੋਰਟ ਲੈਣਾ ਯੂਰਪ ਦੀ ਕਿਸੇ ਕੰਟਰੀ ਦਾ ਛੇਤੀ ਤੋਂ ਛੇਤੀ, ਤੇ 5 ਸਾਲਾਂ 'ਚ ਤੁਹਾਨੂੰ ਪਾਸਪੋਰਟ ਮਿਲ ਜਾਂਦਾ ਜਰਮਨ ਦਾ। ਸ਼ਰਤ ਇਹ ਆ ਕਿ ਤੁਸੀਂ ਲੀਗਲ ਰਹੋ 5 ਸਾਲ, ਤੇ ਤੁਹਾਨੂੰ 5 ਸਾਲ ਬਾਅਦ ਤੁਸੀਂ ਅਪਲਾਈ ਕਰ ਸਕਦੇ ਨੈਸ਼ਨੈਲਿਟੀ ਲਈ। ਤੇ ਕੁਛ ਸਵੇਰ ਦਾ ਨਜ਼ਾਰਾ ਤੁਹਾਨੂੰ ਦਿਖਾ ਦਿੰਦੇ ਆਲੇ ਆਲੇ ਦੁਆਲੇ ਦਾ। ਆਹ ਨਜ਼ਾਰਾ ਕੁਛ ਸਵੇਰ ਦਾ ਆਲੇ ਦੁਆਲੇ ਦਾ। ਤੇ ਨੈਸ਼ਨੈਲਿਟੀ ਦੇ ਦਿੰਦਾ 5 ਸਾਲਾਂ 'ਚ ਜਰਮਨ, ਤੁਸੀਂ ਲੀਗਲ ਰਹੋ। ਤੇ ਜਦੋਂ ਤੁਸੀਂ ਅਪਲਾਈ ਕਰਨਾ ਨੈਸ਼ਨੈਲਿਟੀ ਲਈ, ਉਦੋਂ ਤੁਹਾਡੇ ਕੋਲ ਵਰਕ ਪਰਮਿਟ ਹੋਣਾ ਚਾਹੀਦਾ, ਬਸ ਇਹ ਸ਼ਰਤ ਆ। 5 ਸਾਲ ਲੀਗਲ ਰਹੋ ਤੇ 5 ਸਾਲਾਂ 'ਚ ਜਰਮਨ ਦੀ ਨੈਸ਼ਨੈਲਿਟੀ ਮਿਲ ਜਾਂਦੀ, ਪਾਸਪੋਰਟ ਮਿਲ ਜਾਂਦਾ। ਮੇਰੇ ਹਿਸਾਬ ਨਾਲ ਤੇ 5 ਸਾਲਾਂ 'ਚ ਕੋਈ ਹੋਰ ਕੰਟਰੀ ਪਾਸਪੋਰਟ ਨਹੀਂ ਦਿੰਦੀ। ਪੁਰਤਗਾਲ ਦਿੰਦੀ ਆ, ਪਰ ਪੁਰਤਗਾਲ ਦਾ ਨੰਬਰ 2 ਸਾਲ ਟੈਕਸ ਵੀ ਤਾਰਨੇ ਪੈਂਦੇ, ਤਾਂ ਤੁਹਾਨੂੰ ਜਾ ਕੇ TRC ਮਿਲਦੀ ਹੈ। ਸੋ German I think best option ਹੈ ਇਸ ਟਾਈਮ।